ਸਮੂਹ ਭੈਣਾਂ, ਭਰਾਵਾਂ, ਬਜ਼ੁਰਗਾਂ, ਬੱਚਿਆਂ, ਮਾਤਾਵਾਂ, ਸਾਰਿਆਂ ਨੂੰ ਅਦਬ ਨਾਲ ਮੇਰੇ ਵੱਲੋਂ ਗੁਰਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕੱਲ੍ਹ ਪਿਛਲੇ ਭਾਗ ਦੇ ਵਿੱਚ ਜ਼ਿਕਰ ਕੀਤਾ ਸੀ ਆਉਣ ਵਾਲੇ ਭਵਿੱਖ ਦੇ ਵਿੱਚ ਖਾਲਸਾ ਰਾਜ ਦੇ ਸੰਬੰਧ ਦੇ ਵਿੱਚ ਕਿ ਉਹਦਾ ਪ੍ਰਬੰਧ ਕਿਹੋ ਜਿਹਾ ਹੋਵੇਗਾ, ਤੇ ਗੱਲ ਸ਼ੁਰੂ ਹੋਈ ਸੀ ਕਿ ਪਿੰਡ ਦੇ ਸਰਪੰਚਾਂ ਦੀ ਚੋਣ ਕਿਵੇਂ ਹੋਵੇਗੀ। ਲੜੀ ਜੋੜਨ ਲਈ ਪਿਛਲਾ ਭਾਗ ਆਪ ਜੀ ਨੇ ਦੇਖ ਲੈਣਾ, ਪਹਿਲਾ ਭਾਗ। ਗੱਲ ਆਪਾਂ ਇਕੱਲੇ ਸਰਪੰਚ ਦੀ ਵੀ ਕਰ ਰਹੇ ਹਾਂ ਤੇ ਨਾਲ ਜਿਹੜੇ ਪੰਚ ਵੀ ਨੇ, 5, 7, 11, ਜਿੰਨੇ ਵੀ ਉਸ ਵੇਲੇ ਸਮੇਂ ਦੇ ਮੁਤਾਬਕ ਸਿੱਖ ਕੌਮ ਤੈਅ ਕਰੇਗੀ ਕਿ ਪੰਚਾਇਤ ਦੇ ਵਿੱਚ ਕਿੰਨੇ ਮੈਂਬਰ ਹੋਣ, ਉਹਨਾਂ ਸਾਰਿਆਂ ਦੇ ਫਾਰਮ ਜਮ੍ਹਾਂ ਹੋਣੇ ਨੇ। ਉਹਨਾਂ ਸਾਰਿਆਂ ਦੇ ਉੱਤੇ ਉਹੀ ਸ਼ਰਤਾਂ ਲਾਗੂ ਹੋਣੀਆਂ ਜਿਹੜੀਆਂ ਇੱਕ ਸਰਪੰਚ ਦੀ ਚੋਣ ਵਾਸਤੇ ਲਾਗੂ ਹੋਣੀਆਂ। ਉਹੀ ਸ਼ਰਤਾਂ ਉਹ ਪੂਰੀਆਂ ਕਰੇਗਾ ਜਿਸ ਨੇ ਪੰਚ ਵੀ, ਪੰਚਾਇਤ ਦਾ ਮੈਂਬਰ ਵੀ ਬਣਨਾ। ਜਦ ਉਹਨਾਂ ਦੇ ਜਮ੍ਹਾਂ ਕੀਤੇ ਹੋਏ ਫਾਰਮ ਦੇ ਉੱਤੇ ਪੈਨਲ ਵਿਚਾਰ ਕਰੇਗਾ, ਆਪਾਂ ਉਦਾਹਰਣ ਦੇ ਤੌਰ ਤੇ ਮੰਨ ਲੈਂਦੇ ਹਾਂ ਕਿ ਸਰਪੰਚ ਤਾਂ ਪਿੰਡ ਦਾ ਇੱਕ ਹੀ ਹੁੰਦਾ, ਪਰ ਫਾਰਮ ਘੱਟੋ ਘੱਟ ਚਾਰ ਜਣਿਆਂ ਨੇ ਜਮ੍ਹਾਂ ਕਰਵਾਏ ਹਨ। ਸਾਰੇ ਉਹਦੇ ਵਿੱਚ ਸ਼ਰਤਾਂ ਵੀ ਬਰਾਬਰ ਦੀਆਂ ਚਾਰੇ ਦੇ ਚਾਰੇ ਪੂਰੀਆਂ ਕਰਦੇ ਹਨ। ਹੁਣ ਉਹਨਾਂ ਚਾਰਾਂ ਦੀ ਇਕੱਲਿਆਂ ਇਕੱਲਿਆਂ ਦੀ ਵੱਖਰੇ ਵੱਖਰੇ ਸਮੇਂ ਦੇ ਵਿੱਚ ਇੰਟਰਵਿਊ ਕੀਤੀ ਜਾਵੇਗੀ ਪੈਨਲ ਵੱਲੋਂ, ਤੇ ਜਿਹੜਾ ਇੰਟਰਵਿਊ ਦੇ ਵਿੱਚ ਸਭ ਤੋਂ ਵੱਧ ਨੰਬਰ ਲੈ ਗਿਆ, ਉਹ ਪਿੰਡ ਦਾ ਸਰਪੰਚ ਨਾਮਜ਼ਦ ਕਰ ਦਿੱਤਾ ਜਾਏਗਾ। ਹਾਂ, ਇਹ ਵੀ ਆਪਾਂ ਯਾਦ ਰੱਖਣਾ ਕਿ ਇਸ ਪੈਨਲ ਦੇ ਵਿੱਚ ਜਿੰਨੇ ਵੀ ਵਿਅਕਤੀ ਜਾਂ ਜਿੰਨੇ ਵੀ ਮੈਂਬਰ ਹਨ, ਉਹਨਾਂ ਦੀ ਇਸ ਪਿੰਡ ਦੇ ਵਿੱਚ ਕੋਈ ਰਿਸ਼ਤੇਦਾਰੀ ਨਹੀਂ ਹੋਣੀ ਚਾਹੀਦੀ। ਉਹ ਨਾਮਜ਼ਦਗੀ ਫਾਰਮ ਭਰਨ ਵਾਲਿਆਂ ਦੇ ਨਾਲ ਪਹਿਲਾਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਨਾ ਹੋਣ, ਉਹਨਾਂ ਨਾਲ ਕੋਈ ਮਿੱਤਰਤਾ ਨਾ ਹੋਵੇ, ਉਹਨਾਂ ਨਾਲ ਕੋਈ ਉਹਨਾਂ ਦੀ ਰਿਸ਼ਤੇਦਾਰੀ ਨਾ ਹੋਵੇ, ਤਾਂ ਕਿ ਚੋਣ ਕਰਨ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਲਿਹਾਜ਼, ਸਿਫਾਰਿਸ਼ ਜਾਂ ਕਿਸੇ ਵੀ ਤਰ੍ਹਾਂ ਦਾ ਭ੍ਰਿਸ਼ਟਤੰਤਰ ਦੀ ਇਸ ਚੋਣ ਵਿੱਚ ਗੁੰਜਾਇਸ਼ ਹੀ ਨਾ ਰਹੇ। ਇਸੇ ਹੀ ਫਾਰਮੂਲੇ ਤਹਿਤ ਬਲਾਕ ਸੰਮਤੀ ਦੀਆਂ ਚੋਣਾਂ ਹੋਇਆ ਕਰਨਗੀਆਂ। ਇਸੇ ਹੀ ਫਾਰਮੂਲੇ ਤਹਿਤ MLA ਦੀ ਚੋਣ ਹੋਇਆ ਕਰੇਗੀ। ਇਸੇ ਹੀ ਫਾਰਮੂਲੇ ਅਤੇ ਸਿਧਾਂਤ ਕਸਵੱਟੀ ਦੇ ਆਧਾਰ ਦੇ ਉੱਤੇ MP, Member of Parliament, Raj Sabha ਦੇ ਮੈਂਬਰਾਂ ਦੀ ਚੋਣ ਹੋਵੇਗੀ, ਪਰ ਉਹਨਾਂ ਵਾਸਤੇ ਸ਼ਰਤਾਂ ਸਰਪੰਚ ਨਹੀਂ ਬਲਕਿ ਇਸ ਤੋਂ ਵੱਡੀਆਂ ਹੋਣਗੀਆਂ, ਅਲੱਗਾ ਵੀ ਹੋਣਗੀਆਂ, ਸਖਤ ਵੀ ਹੋਣਗੀਆਂ। MP ਬਣਨ ਵਾਸਤੇ ਜਿਹੜਾ ਕ੍ਰਾਈਟੇਰੀਆ ਹੋਵੇਗਾ, ਉਸ ਵਿੱਚ ਉਸ ਦੀਆਂ ਜਿਹੜੀਆਂ ਯੋਗਤਾਵਾਂ, ਘੱਟੋ ਘੱਟ ਪੋਸਟ ਗ੍ਰੈਜੂਏਸ਼ਨ ਹੋਣੀ ਜ਼ਰੂਰੀ ਹੋਵੇਗੀ ਤੇ ਪੋਸਟ ਗ੍ਰੈਜੂਏਸ਼ਨ ਵਿੱਚ ਵੀ ਉਸਨੇ ਚੰਗਾ ਵਧੀਆ ਗ੍ਰੇਡ ਹਾਸਲ ਕੀਤਾ ਹੋਵੇ। ਮੰਨ ਲਓ, ਮੈਂ ਆਪ ਜੀ ਦੀ ਜਾਣਕਾਰੀ ਵਾਸਤੇ ਦੱਸਣਾ ਚਾਹੁੰਦਾ, ਜਦ ਮੈਂ ਕਹਾਂ ਨਾ ਹੋਵੇਗੀ, ਇਸ ਦਾ ਮਤਲਬ ਹੈ ਕਿ ਹੋਣਾ ਚਾਹੀਦਾ ਹੈ, ਕਿਉਂਕਿ ਮੈਂ ਆਪਣੀ ਕਲਪਨਾ ਦੇ ਆਧਾਰ ਦੇ ਉੱਤੇ ਜੋ ਮੇਰੇ ਕੱਲ੍ਹ ਨੂੰ ਬਣਨ ਵਾਲੇ ਖਾਲਸਾ ਰਾਜ ਸੰਬੰਧੀ ਭਾਵਨਾਵਾਂ ਹਨ, ਮੈਂ ਤਾਂ ਉਹਨਾਂ ਨੂੰ ਇੱਥੇ ਆਪ ਦੇ ਸਾਹਮਣੇ ਪੇਸ਼ ਕਰ ਰਿਹਾ। ਉਸ ਲਈ ਵੀ ਸੇਮ ਹੀ character certificate, medical certificate, criminal clearance certificate ਆਪਣੇ ਨਾਮਜ਼ਦਗੀ ਫਾਰਮ ਦੇ ਵਿੱਚ ਨੱਥੀ ਕਰਨੇ ਪੈਣਗੇ। ਇੱਕ MP ਦੀ ਸਿਲੈਕਸ਼ਨ ਕਰਨ ਵਾਸਤੇ ਜਿਹੜਾ ਪੈਨਲ ਤਿਆਰ ਹੋਵੇਗਾ, ਉਸ ਪੈਨਲ ਦੇ ਹਰੇਕ ਮੈਂਬਰ ਵਾਸਤੇ ਘੱਟੋ ਘੱਟ ਗੁਰਸਿੱਖ ਹੋਣਾ ਤਾਂ ਜ਼ਰੂਰੀ ਹੈ। ਪੈਨਲ ਦਾ ਮੈਂਬਰ ਬਣਨ ਵਾਸਤੇ ਉਹਨਾਂ ਦਾ ਕ੍ਰਾਈਟੇਰੀਆ ਵੀ ਬਿਲਕੁਲ ਜੋ MP ਬਣਨ ਵਾਸਤੇ ਫਾਰਮ ਦਾਖਲ ਕਰ ਰਹੇ ਹਨ, ਉਹਨਾਂ ਵਾਲਾ ਹੀ ਹੋਵੇਗਾ। ਘੱਟੋ ਘੱਟ ਪਲੱਸ ਉਹ ਵਕੀਲ, ਜੱਜ ਅਤੇ ਇਸ ਪੱਧਰ ਦੀ ਯੋਗਤਾ ਜ਼ਰੂਰ ਰੱਖਦੇ ਹੋਣ, ਜਿਵੇਂ ਕਿ ਇਕਨੋਮਿਸਟ ਵਗੈਰਾ, ਅਰਥ ਸ਼ਾਸਤਰੀ, ਜਾਂ ਉਹ ਕਿਸੇ ਵੀ ਖੇਤਰ ਦੇ ਵਿੱਚ ਐਕਸਪਰਟ ਮਾਹਰ ਹੋਣ। ਉਹ ਹੀ ਐਮਪੀਆਂ ਦੀ ਸਿਲੈਕਸ਼ਨ ਕਰਨਗੇ। ਐਮਪੀਆਂ ਦੀ ਸਿਲੈਕਸ਼ਨ ਕਰਨ ਵਾਲਾ ਜਿਹੜਾ ਅਮਲਾ ਜਾਂ ਬੋਰਡ ਹੋਵੇਗਾ, ਉਹਨਾਂ ਵਿੱਚ ਕੋਈ ਵੀ ਵਿਅਕਤੀ ਐਮਪੀ ਦਾ ਉਮੀਦਵਾਰ ਬਣਨ ਵਾਲੇ ਵਿਅਕਤੀ ਨਾਲ ਕੋਈ ਨੇੜਲਾ ਸੰਬੰਧ, ਕੋਈ ਰਿਸ਼ਤਾ, ਕੋਈ ਨਜ਼ਦੀਕੀ ਮਿੱਤਰਤਾ ਨਹੀਂ ਹੋਣੀ ਚਾਹੀਦੀ। ਚੋਣ ਅਮਲੇ ਦੇ ਵਿੱਚ ਸਿਲੈਕਸ਼ਨ ਕਰਨ ਵਾਲਿਆਂ ਦੇ ਵਿੱਚ ਜਿੰਨੇ ਵੀ ਵਿਅਕਤੀ ਸ਼ਾਮਲ ਕੀਤੇ ਜਾਣਗੇ, ਉਹ ਸਾਰੇ ਨਿਰਵੈਰ ਅਤੇ ਨਿਰਪੱਖ ਹੋਣਗੇ। ਹਰੇਕ ਐਮਪੀ ਦਾ ਜਿਹੜੀ ਟੋਟਲ ਟਰਮ ਮਿਆਦ ਹੈ, ਉਹ ਵੱਧ ਤੋਂ ਵੱਧ 4 ਸਾਲ ਹੋਵੇਗੀ। ਮੈਂ ਆਪਣੀ ਗੱਲ ਇਸ ਤੋਂ ਅੱਗੇ ਤੋਰਾਂ ਤੇ ਜ਼ਰੂਰੀ ਹੈ ਕਿ ਮੈਂ ਥੋੜ੍ਹਾ ਜਿਹਾ ਇੱਕ ਵਿਸਥਾਰ ਹੋਰ ਦੇਣਾ ਇੱਥੇ ਜ਼ਰੂਰੀ ਸਮਝਦਾ ਹਾਂ। ਜਿੱਥੇ ਵੀ ਚੋਣਾਂ ਹੁੰਦੀਆਂ ਹਨ, ਉਸ ਨੂੰ ਕਹਿੰਦੇ ਨੇ ਗਣਤੰਤਰ, ਰਿਪਬਲਿਕ, ਡੈਮੋਕ੍ਰੇਸੀ। ਅਜੋਕੇ ਲੋਕਤੰਤਰ, ਗਣਤੰਤਰ ਅਤੇ ਡੈਮੋਕ੍ਰੇਸੀ ਦੀ ਵੱਧ ਤੋਂ ਵੱਧ ਵਿਆਖਿਆ ਇਹੀ ਰਹਿ ਗਈ ਹੈ ਜਿਹੜੀ ਮੈਂ ਪਿੱਛੇ ਦੱਸ ਚੁੱਕਾ। ਮੈਂ ਥੋੜ੍ਹੀ ਜਿਹੀ ਬਰੀਫਲੀ ਫਿਰ ਦੱਸ ਦਿੰਦਾ। ਇੱਕ ਵਿਅਕਤੀ ਪੈਸੇ ਦੇ ਜ਼ੋਰ ਨਾਲ ਚੋਣਾਂ ਵਿੱਚ ਖੜ੍ਹਾ ਹੁੰਦਾ ਹੈ। ਉਹ ਪੈਸੇ ਦੇ ਜ਼ੋਰ ਨਾਲ ਖਰਚ ਕਰਕੇ, ਪ੍ਰਚਾਰ ਕਰਕੇ, ਪੈਸਾ ਵੰਡ ਕੇ ਜਾਂ ਜਿੱਦਾਂ ਕਿੱਦਾਂ ਵੀ ਖੱਬਿਓਂ ਸੱਜਿਓਂ ਉਹ ਐਮਪੀ ਬਣ ਜਾਂਦਾ ਹੈ। ਬਾਅਦ ਵਿੱਚ ਖਰਚ ਕੀਤਾ ਹੋਇਆ ਪੈਸਾ ਉਹ ਐਮਪੀ ਬਣ ਕੇ ਫਿਰ ਭ੍ਰਿਸ਼ਟਾਚਾਰ ਰਾਹੀਂ ਇਕੱਠਾ ਕਰਨਾ ਸ਼ੁਰੂ ਕਰਦਾ ਹੈ। ਜਦੋਂ ਉਹ ਭ੍ਰਿਸ਼ਟਾਚਾਰ ਰਾਹੀਂ ਪੈਸਾ ਇਕੱਠਾ ਕਰਦਾ ਹੈ ਤੇ ਸ਼ੋਸ਼ਣ ਕਿਹਦਾ ਹੁੰਦਾ ਹੈ, ਲੁੱਟ ਕਿਹਦੀ ਹੁੰਦੀ ਹੈ? ਆਮ ਜਨਤਾ ਦੀ, ਜਿਨ੍ਹਾਂ ਨੇ ਵੋਟਾਂ ਪਾਈਆਂ ਸੀ। ਖਾਲਸਾ ਰਾਜ ਵਿੱਚ ਇਹ ਨਾਟਕ, ਇਹ ਡਰਾਮੇਬਾਜ਼ੀ, ਇਹ ਰੈਲੀਆਂ, ਇਹ ਸ਼ੋਰ ਸ਼ਰਾਬਾ ਬਿਲਕੁਲ ਨਹੀਂ ਹੋਵੇਗਾ। ਗਣਤੰਤਰ ਦਾ ਇੱਕ ਸਿੱਧਾ ਸਾਦਾ ਜਿਹਾ ਸਰਲ ਜਿਹਾ ਜਿਹੜਾ ਅਰਥ ਹੈ, ਉਹ ਇਹੀ ਹੈ ਕਿ ਲੋਕਾਂ ਦੀ, ਵਿਅਕਤੀਆਂ ਦੀ ਗਿਣਤੀ, ਜਿਨ੍ਹਾਂ ਜਿਨ੍ਹਾਂ ਨੇ ਵੋਟਾਂ ਪਾਈ ਹੈ, ਗਿਣਤੀ, ਗਣ, ਗਣਤੰਤਰ, ਭਾਵ ਕਿ ਵੋਟਾਂ ਦੀ ਗਿਣਤੀ ਦਾ ਤੰਤਰ ਤੇ ਉਹਦੀ ਗਿਣਤੀ ਦੇ ਆਧਾਰ ਦੇ ਉੱਤੇ ਕਿਸੇ ਦੀ ਚੋਣ ਹੋਣੀ, ਇਹ ਖਾਲਸਾ ਰਾਜ ਵਿੱਚ ਬਿਲਕੁਲ ਨਹੀਂ ਹੋਵੇਗੀ। ਖਾਲਸਾ ਰਾਜ ਵਿੱਚ ਹੋਵੇਗਾ ਗੁਣਤੰਤਰ, ਕੁਆਲਿਟੀ, ਐਬਿਲਿਟੀ, ਕ੍ਰੈਡੀਬਿਲਿਟੀ, ਭਾਵ ਕਿ ਗੁਣਵੱਤਾ, ਯੋਗਤਾ ਅਤੇ ਭਰੋਸੇਯੋਗਤਾ। ਕਿਸੇ ਵੀ ਵਿਅਕਤੀ ਦੀ ਚੋਣ ਸਰਕਾਰ ਵਿੱਚ ਦਾਖਲ ਹੋਣ ਲਈ ਇਹ ਤਿੰਨ ਚੀਜ਼ਾਂ ਹੀ ਉਸ ਦਾ ਆਧਾਰ ਹੋਣਗੀਆਂ। ਇਸ ਆਧਾਰ ਵਿੱਚ ਉਸ ਦਾ ਕਿਰਦਾਰ ਵੀ ਸ਼ਾਮਲ ਕੀਤਾ ਜਾਵੇਗਾ। ਇਸ ਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਐਡ ਕਰਾਂ, ਜਮ੍ਹਾਂ ਕਰਾਂ। ਖਾਲਸਾ ਰਾਜ ਦਾ ਭਾਵ ਹੈ khalistan। ਇਸ ਵਿੱਚ ਬਿਲਕੁਲ ਸਪਸ਼ਟਤਾ ਮੈਂ ਰੱਖਣੀ ਚਾਹੁੰਦਾ। ਖਾਲਸਾ ਇੱਕ ਕਿਰਦਾਰ ਦਾ ਨਾਮ ਹੈ। ਖਾਲਸਾ ਕਿਸੇ ਗੁਣਾਂ ਦੀ ਵਿਆਖਿਆ ਹੈ। ਖਾਲਸਾ ਭਰੋਸੇਯੋਗਤਾ ਦੀ ਨਿਸ਼ਾਨਦੇਹੀ ਹੈ। ਆਹ ਜਿਹੜੇ ਅਜੋਕੇ ਖਾਲਸੇ ਤੁਰੇ ਫਿਰਦੇ ਆ ਨਾ ਇਸ ਵੇਲੇ ਪੰਜਾਬ ਦੇ ਵਿੱਚ, ਜਿਨ੍ਹਾਂ ਵਿੱਚ ਤਾਂ ਬਹੁਤੇ RSS ਦੇ ਬੰਦੇ ਆ, ਇਹ ਭੁੱਲ ਜਾਣ, ਇੱਦਾਂ ਦਾ ਬੰਦਾ ਤਾਂ ਲਾਗੇ ਅਸੀਂ khalistan ਵਿੱਚ ਫਟਕਣ ਵੀ ਨਹੀਂ ਦੇਣਾ। ਇਹਨਾਂ ਦਾ ਫਿਲਟਰ ਲਾ ਕੇ ਅਸੀਂ khalistan ਬਣਦਿਆਂ ਹੀ ਇਹਨਾਂ ਦੀ ਸਫਾਈ ਕਰਾਂਗੇ। ਸਫਾਈ ਤੋਂ ਭਾਵ ਹੈ ਕਿ ਕਿਸੇ ਵੀ ਸੰਸਥਾ ਦੇ ਵਿੱਚੋਂ ਇਹਨਾਂ ਨੂੰ ਬਾਹਰ ਕੱਢਾਂਗੇ, ਕਿਸੇ ਵੀ ਉੱਚੇ ਨੀਵੇਂ ਅਹੁਦੇ ਦੇ ਉੱਤੇ ਜਿੱਥੇ ਵੀ ਬੈਠੇ ਨੇ, ਉੱਥੋਂ ਬਾਹਰ ਕੱਢੇ ਜਾਣਗੇ। ਇੱਕ ਬਿੰਦੂ, ਇੱਕ ਪੁਆਇੰਟ ਹੋਰ ਮੈਂ ਜਮ੍ਹਾਂ ਕਰਨਾ ਚਾਹੁੰਦਾ, ਐਡ ਕਰਨਾ ਚਾਹੁੰਦਾ, ਉਹ ਇਹ ਹੈ ਕਿ ਜਿਹੜੇ ਅਜੋਕੇ ਪੰਜਾਬ ਦੇ ਵਿੱਚ ਵਕਤੀ ਸੰਘਰਸ਼ ਨਾਲ ਜਿਨ੍ਹਾਂ ਨੇ ਗੱਦਾਰੀਆਂ ਕੀਤੀਆਂ, ਪੰਜਾਬ ਦਾ ਨੁਕਸਾਨ ਕੀਤਾ, ਉਹ ਭਾਵੇਂ ਕਿਸੇ ਵੀ ਮਹਿਕਮੇ ਦੇ ਵਿੱਚ ਹੋਣ, ਉਹਨਾਂ ਸਾਰਿਆਂ ਦੀਆਂ ਬਕਾਇਦਾ ਫਾਈਲਾਂ ਤਿਆਰ ਹੋਣਗੀਆਂ। ਬੇਸ਼ੱਕ ਉਹ ਸਰਕਾਰੀ ਅਹੁਦਿਆਂ 'ਤੇ ਕੰਮ ਕਰਦੇ ਰਹੇ ਹੋਣ, ਬੇਸ਼ੱਕ ਗੈਰ ਸਰਕਾਰੀ ਅਹੁਦਿਆਂ 'ਤੇ ਕੰਮ ਕਰਦੇ ਰਹੇ ਹੋਣ, ਚਾਹੇ ਉਹ ਕਿਸੇ ਸੰਸਥਾਵਾਂ ਦੇ ਮੁਖੀ ਹੋਣ, ਐਮਪੀ ਰਹੇ ਹੋਣ, ਐਮਐਲਏ ਰਹੇ ਹੋਣ, ਪੰਚ ਸਰਪੰਚ ਰਹੇ ਹੋਣ, ਮੁੱਖ ਮੰਤਰੀ ਰਹੇ ਹੋਣ, ਪ੍ਰਧਾਨ ਮੰਤਰੀ ਰਹੇ ਹੋਣ, ਜਿਨ੍ਹਾਂ ਨੇ ਪੰਜਾਬ ਦਾ ਕਤਲੇਆਮ ਅਤੇ ਪੰਜਾਬ ਨੂੰ ਤਬਾਹ ਕਰਨ ਦੇ ਵਿੱਚ ਆਪਣਾ ਆਪਣਾ ਹਿੱਸਾ ਪਾਇਆ, ਉਹਨਾਂ ਪਰਿਵਾਰਾਂ ਦੀ, ਉਹਨਾਂ ਬੰਦਿਆਂ ਦੇ ਫਾਈਲਾਂ ਬਕਾਇਦਾ ਤਿਆਰ ਹੋ ਰਹੀਆਂ ਹਨ। ਇਹ ਮੈਨੂੰ ਪਤਾ ਲੱਗਾ। ਉਹ ਵਿਅਕਤੀ, ਉਹਨਾਂ ਦਾ ਘਰਾਣਾ, ਘਰ ਘਰਾਣਾ ਜਿਹੜਾ ਵੀ ਹੈਗਾ, khalistan ਬਣਨ ਤੋਂ ਬਾਅਦ ਉਹਨਾਂ ਨੂੰ 200 ਸਾਲ ਵਾਸਤੇ ਪੰਜਾਬ ਦੇ ਵਿੱਚ ਬੈਨ ਕੀਤਾ ਜਾਣਾ ਹੈ। ਬੈਨ ਕੀ ਹੋਣਾ ਹੈ, ਪਾਬੰਦੀ ਕਾਹਦੀ ਲੱਗਣੀ ਹੈ, ਇਹਦਾ ਵਿਸਥਾਰ ਮੈਂ ਹੁਣ ਦਿੰਦਾ। ਉਹ ਖਾਲਸਾ ਰਾਜ ਵਿੱਚ ਕਿਸੇ ਵੀ ਸਰਕਾਰੀ ਜੌਬ ਵਾਸਤੇ ਜਾਂ ਸਰਕਾਰੀ ਅਹੁਦੇ ਵਾਸਤੇ ਅਪਲਾਈ ਨਹੀਂ ਕਰ ਪਾਉਣਗੇ। ਉਹ ਅਹੁਦੇ ਜਿਹੜੇ ਦੇਸ਼ ਦੀ ਸੁਰੱਖਿਆ ਨਾਲ ਸੰਬੰਧਿਤ ਹੋਣਗੇ, ਜਿਸ ਵਿੱਚ ਫੌਜ, ਪੁਲਿਸ, ਦੇਸ਼ ਦੀ ਅੰਦਰੂਨੀ ਤੇ ਬਾਹਰੀ ਸੁਰੱਖਿਆ ਨਾਲ ਜੁੜੀਆਂ ਏਜੰਸੀਆਂ ਅਤੇ ਨਿਆਂਇਕ ਪ੍ਰਣਾਲੀ ਨਾਲ ਸੰਬੰਧਿਤ ਕਿਸੇ ਵੀ ਜੌਬ ਵਾਸਤੇ ਅਪਲਾਈ ਨਹੀਂ ਕਰ ਪਾਉਣਗੇ। ਜਿਵੇਂ ਉਹ ਬੇਸ਼ੱਕ ਲਾਅ ਦੀ ਡਿਗਰੀ ਲੈ ਸਕਦੇ ਹਨ, ਪਰ ਵਕੀਲ ਨਹੀਂ ਬਣ ਸਕਣਗੇ। ਭਾਵ ਕੁਝ ਮਹਿਕਮਿਆਂ ਵਿੱਚ ਉਹਨਾਂ ਨੂੰ ਛੋਟ ਦਿੱਤੀ ਜਾ ਸਕਦੀ ਹੈ, ਖਾਸ ਕਰਕੇ ਉਹਨਾਂ ਵਾਸਤੇ ਪ੍ਰਾਈਵੇਟ ਮਹਿਕਮੇ ਹੀ ਹੋਣਗੇ ਜਿਨ੍ਹਾਂ ਵਿੱਚ ਉਹ ਆਪਣਾ ਘਰ ਦਾ ਰੁਜ਼ਗਾਰ ਵਗੈਰਾ ਚਲਾਉਣਗੇ। ਇਹ ਨਹੀਂ ਹੋਵੇਗਾ ਕਿ ਉਹਨਾਂ ਨੂੰ ਭੁੱਖਿਆਂ ਮਾਰ ਦਿੱਤਾ ਜਾਵੇਗਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਨਾ ਉਹਨਾਂ ਨਾਲ ਕਿਸੇ ਵੀ ਪ੍ਰਕਾਰ ਦਾ ਵਿਤਕਰਾ ਹੋਵੇਗਾ। ਮੈਂ ਉਹਨਾਂ ਵਿਅਕਤੀਆਂ ਦੇ ਪਰਿਵਾਰਾਂ ਦੀ ਗੱਲ ਕਰਦਾ ਹਾਂ ਜਿਹੜੇ ਦੋਸ਼ੀ ਨਹੀਂ ਹਨ। ਜਿਹੜੇ ਵਿਅਕਤੀ ਦੋਸ਼ੀ ਹਨ, ਇਹਨਾਂ ਦੇ ਉੱਤੇ ਤਾਂ ਬੜੀ ਸਖਤੀ ਨਾਲ ਟ੍ਰਾਇਲ ਸ਼ੁਰੂ ਹੋਣਗੇ, ਪਰ ਉਹਨਾਂ ਦੇ ਅਗਾਂਹ ਖਾਨਦਾਨ ਉੱਤੇ 200 ਸਾਲ ਉੱਤੇ ਕੁਝ ਜੋਬਾਂ ਦੇ ਉੱਤੇ ਜੋ ਅਪਲਾਈ ਨਹੀਂ ਕਰ ਸਕਣਗੇ ਦੀਆਂ ਪਾਬੰਦੀਆਂ ਲੱਗਣਗੀਆਂ, ਤਾਂ ਕਿ ਉਹਨਾਂ ਦੇ ਖਾਨਦਾਨ ਵਿੱਚੋਂ ਗੱਦਾਰੀ ਦਾ ਜਿਹੜਾ ਖੂਨ ਹੈ ਉਹ ਸਾਫ਼ ਹੋ ਸਕੇ, ਕਿਉਂਕਿ ਕਹਿੰਦੇ ਗੱਦਾਰੀ ਦਾ ਖੂਨ ਸਾਫ਼ ਹੋਣ ਨੂੰ ਘੱਟੋ ਘੱਟ 8 ਜਾਂ 7 ਪੀੜ੍ਹੀਆਂ ਲੱਗਦੀਆਂ। 100 ਸਾਲ ਵਿੱਚ 4 ਪੀੜ੍ਹੀਆਂ ਹੁੰਦੀਆਂ, 200 ਸਾਲ ਦੇ ਵਿੱਚ 8 ਪੀੜ੍ਹੀਆਂ ਹੋ ਗਈਆਂ, 9ਵੀਂ ਪੀੜ੍ਹੀ ਨੇ ਆਪਣੇ ਆਪ ਹੀ ਸੁਧਰ ਜਾਣਾ। ਇਹਨਾਂ ਪਾਬੰਦੀਸ਼ੁਦਾ ਪਰਿਵਾਰਾਂ ਵਿੱਚੋਂ ਕਿਸੇ ਵੀ ਬੰਦੇ ਨੂੰ ਕਿਸੇ ਵੀ ਉੱਚੇ ਅਹੁਦੇ ਦੀ ਨੌਕਰੀ ਨਹੀਂ ਮਿਲੇਗੀ, ਕੋਈ ਗਜ਼ਟਡ ਪੋਸਟ ਨਹੀਂ ਮਿਲੇਗੀ। ਮੰਨ ਲਓ ਵੀ ਕੋਈ ਕਾਤਲ ਪੁਲਿਸ ਹੈ, ਉਸ ਦੀ ਜਿਹੜੀ ਅਗਲੀ ਪੀੜ੍ਹੀ ਹੈ ਉਹ ਸੁਧਰ ਗਈ ਹੈ। ਹੁਣ ਮੈਂ ਹੁਣ ਦੇ ਯੁੱਗ ਦੀ ਗੱਲ ਕਰਨ, ਇਸ ਸਮੇਂ ਦੀ, ਇਸ ਸਮਕਾਲ ਦੀ, ਕਿ ਉਹ ਅੱਗੇ ਹੁਣ ਮਤਲਬ ਪੰਜਾਬ ਦੀ ਗੱਲ ਕਰਨ ਲੱਗਿਆ, ਪੰਜਾਬ ਦੇ ਹੱਕ ਵਿੱਚ ਚੱਲ ਪਿਆ, ਤਾਂ ਹੁਣ ਉਸ ਪਰਿਵਾਰ ਦੇ ਉੱਤੇ ਸ਼ਾਇਦ ਪਾਬੰਦੀ ਨਹੀਂ ਲੱਗੇਗੀ। ਫਿਰ ਬਕਾਇਦਾ ਛਾਣਬੀਣ ਹੋਵੇਗੀ ਕਿ ਇਹ ਪਹਿਲਾਂ ਨੌਕਰੀ ਕੀ ਕਰਦੇ ਸਨ ਤੇ ਉਸ ਨੌਕਰੀ ਵਿੱਚ ਤਨਖਾਹ ਕਿੰਨੀ ਸੀ ਤੇ ਹੋਰ ਆਮਦਨ ਦਾ ਸਾਧਨ ਜ਼ਰੀਆ ਕੀ ਸੀ। ਉਹਦੇ ਮੁਤਾਬਕ ਕਿੰਨੇ ਸਾਲ ਨੌਕਰੀ ਕੀਤੀ ਤੇ ਉਸ ਹਿਸਾਬ ਨਾਲ ਫਿਰ ਪ੍ਰਾਪਰਟੀ ਦੇਖੀ ਜਾਊਗੀ ਇਹਨਾਂ ਨੇ ਕਿੰਨੀ ਬਣਾਈ। ਇਸ ਦੇ ਵਿੱਚੋਂ ਜਿਹੜੀ ਨਜਾਇਜ਼ ਪ੍ਰਾਪਰਟੀ ਬਣੀ ਹੋਏਗੀ ਉਹ ਸਾਰੀ ਦੀ ਸਾਰੀ ਜ਼ਬਤ ਕਰਕੇ khalistan ਦੇ ਖਜ਼ਾਨੇ 'ਚ ਪਾ ਦਿੱਤੀ ਜਾਊਗੀ। ਇਹੀ ਫਾਰਮੂਲਾ ਇਹ ਜਿਹੜੇ ਐਮਪੀ ਤੇ ਐਮਐਲਏ ਬਣ ਕੇ ਜਿਨ੍ਹਾਂ ਨੇ ਹੁਣ ਪ੍ਰਾਪਰਟੀਆਂ ਹੜੱਪੀਆਂ ਬਣਾਈਆਂ ਨਸ਼ੇ ਵੇਚ ਕੇ, ਇਹ ਸਾਰਿਆਂ ਦੇ ਉੱਤੇ ਇਹ ਕਾਨੂੰਨ ਜਿਹੜਾ ਲਾਗੂ ਹੋਏਗਾ। ਮਤ ਕੋਈ ਇਹ ਸੋਚੇ ਹਾਂ ਕਿੱਥੇ ਹੋਣਾ, ਕਿੰਨੇ ਕਰਨਾ, ਇਹ ਸਾਰਾ ਕੁਝ ਹੋਣ ਵਾਲਾ ਹੈ। ਸਰਹੱਦਾਂ ਵੀ ਬਦਲ ਜਾਣੀਆਂ, ਸਰਕਾਰਾਂ ਵੀ ਬਦਲ ਜਾਣੀਆਂ, ਦੇਸ਼ ਵੀ ਬਦਲ ਜਾਣੇ ਨੇ। ਚੰਗੀ ਗੱਲ ਹੈ ਕਿ ਸਮੇਂ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਕਾਲੀਆਂ ਐਨਕਾਂ ਲਾਈਆਂ ਨਾ, ਜਿਹਦੇ ਵਿੱਚ ਚਿੱਟੀ ਧੁੱਪ ਜਿਹੜੀ ਕਾਲੀ ਤੇ ਹਰੀ ਦੀਂਹਦੀ ਹੈ, ਉਹਨਾਂ ਸ਼ੀਸ਼ਿਆਂ ਨੂੰ ਸਾਫ਼ ਸੂਫ ਕਰਕੇ ਤੇ ਚਿੱਟੀਆਂ ਐਨਕਾਂ ਲਾ ਲਈਏ ਤਾਂ ਕਿ ਸਾਨੂੰ ਅਸਲੀਅਤ ਦੀਂਹਦੀ ਰਹੇ। ਹਾਂ, ਮੈਂ ਗੱਲ ਕਰ ਰਿਹਾ ਸੀ ਐਮਪੀ ਦੀ ਚੋਣ ਤੇ ਐਮਪੀ ਦਾ ਕਾਰਜਕਾਲ ਵੱਧ ਤੋਂ ਵੱਧ 4 ਸਾਲ ਹੋਵੇਗਾ।
ਉਹਨਾਂ 4 ਸਾਲਾਂ ਦੇ ਵਿੱਚ ਉਸਨੇ ਆਪਣੇ ਇਲਾਕੇ ਨਾਲ ਸੰਬੰਧਿਤ ਕੀ ਕੰਮ ਕੀਤੇ ਨੇ। ਐਮਪੀ ਵੱਲੋਂ ਹਰੇਕ ਕੰਮ ਕਰਨ ਤੋਂ ਬਾਅਦ ਬਕਾਇਦਾ ਉਹਦੀ ਰਜਿਸਟ੍ਰੇਸ਼ਨ ਕਰਾਉਣੀ ਪਊਗੀ, ਦੱਸਣਾ ਪਊਗਾ, ਫਾਈਲ ਤਿਆਰ ਹੋਏਗੀ ਕਿ ਉਸਨੇ ਕੰਮ ਕਿਹੜਾ ਕੀਤਾ ਹੈ। ਕੀਤੇ ਹੋਏ ਕੰਮਾਂ ਉੱਤੇ ਖਰਚ, ਵੇਰਵੇ, ਸਰਟੀਫਿਕੇਟ, ਦਸਤਾਵੇਜ਼, ਜਿੱਥੇ ਜਿਹੜੀ ਜਿਹੜੀ ਵੀ ਜ਼ਰੂਰਤ ਪਈ, ਸਾਰੇ ਨਾਲ ਨੱਥੀ ਕਰਨੇ ਪੈਣਗੇ, ਤਾਂ ਕਿ ਉਸ ਦਾ ਅਖੀਰ ਵਿੱਚ ਇੱਕ ਕਰੈਕਟਰ ਸਰਟੀਫਿਕੇਟ ਜਿਹੜਾ ਬਣ ਸਕੇ। ਕੁੱਲ ਕਿੰਨੇ ਐਮਪੀ ਹੋਣਗੇ, ਇਹ ਤਾਂ ਉਸ ਵਕਤ ਸਮਾਂ ਤੈਅ ਕਰੇਗਾ ਕਿ khalistan ਦੇ ਥੱਲੇ ਕਿੰਨੀਆਂ ਸਟੇਟਾਂ, ਕਿੰਨੀ ਆਬਾਦੀ ਹੈ ਤੇ ਜੋ ਕੁਝ ਵੀ ਹੈ, ਇਹ ਕੌਮ ਨੇ ਤੈਅ ਕਰਨਾ ਉਸ ਵੇਲੇ। ਇੱਕ ਗੱਲ ਦੱਸਣੀ ਜ਼ਰੂਰੀ ਹੈ, ਜਿਵੇਂ ਆਪਾਂ ਪਹਿਲਾਂ ਸਰਪੰਚ ਦੀ ਚੋਣ ਦੀ ਗੱਲ ਕੀਤੀ ਸੀ ਕਿ ਆਪਾਂ ਉਹਦੀ ਸ਼ਰਤ ਰੱਖੀ ਸੀ ਕਿ ਉਹਦਾ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਹੈ, ਪਰ ਜੇ ਪਿੰਡ ਦੇ ਵਿੱਚ ਕੋਈ ਮੁਸਲਮਾਨ ਜਾਂ ਹੋਰ ਹਿੰਦੂ ਜਾਂ ਕਿਸੇ ਹੋਰ ਧਰਮ ਨਾਲ ਸੰਬੰਧਿਤ ਵੀ ਕੋਈ ਸਰਪੰਚ ਬਣਨਾ ਚਾਹੁੰਦਾ ਹੈ, ਉਸ ਉੱਤੇ ਅੰਮ੍ਰਿਤਧਾਰੀ ਹੋਣ ਦੀ ਜਿਹੜੀ ਗੱਲ ਵਾ, ਉਹਦੇ ਉੱਤੇ ਉਹਨੂੰ ਛੋਟ ਹੋਏਗੀ। ਇਹੀ ਫਾਰਮੂਲਾ ਐਮਪੀ ਦੀ ਸਿਲੈਕਸ਼ਨ ਵਾਸਤੇ ਵੀ ਸੇਮ ਹੀ ਲਾਗੂ ਹੋਵੇਗਾ। ਜਿਸ ਤਰੀਕੇ ਨਾਲ ਹੁਣ ਇਹ ਮੁਲਕ ਰਨ ਕਰ ਰਿਹਾ, ਚਲਾਇਆ ਜਾ ਰਿਹਾ ਪ੍ਰਬੰਧਕ ਢਾਂਚਾ, ਖਾਲਸਾ ਰਾਜ ਦੇ ਵਿੱਚ ਇਹ ਫਾਰਮੂਲੇ, ਇਹ ਸਿਧਾਂਤ, ਇਹ ਕੰਮ ਕਰਨ ਦੇ ਤਰੀਕੇ ਸਾਰੇ ਬਦਲ ਦਿੱਤੇ ਜਾਣਗੇ। ਵਿਧਾਨਕ ਢਾਂਚਾ ਇਸ ਤਰੀਕੇ ਦਾ ਖੜ੍ਹਾ ਕੀਤਾ ਜਾਵੇਗਾ ਕਿ ਹਰੇਕ ਵਿਅਕਤੀ ਨੂੰ ਨਿਆਂ ਮਿਲ ਸਕੇ, ਗਰੀਬ ਨੂੰ ਵੀ ਨਿਆਂ ਮਿਲ ਸਕੇ, ਅਮੀਰ ਨੂੰ ਵੀ ਨਿਆਂ ਮਿਲ ਸਕੇ, ਸਿਹਤਮੰਦ ਨੂੰ ਵੀ ਨਿਆਂ ਮਿਲ ਸਕੇ, ਬਿਮਾਰ ਨੂੰ ਵੀ ਨਿਆਂ ਮਿਲ ਸਕੇ। ਗਰੀਬੀ ਦਾ ਖਾਤਮਾ, ਨਿਆਂ ਦੀ ਗਰੰਟੀ, ਸਿੱਖਿਆ ਅਤੇ ਸਿਹਤ, ਅੰਦਰੂਨੀ ਅਤੇ ਬਾਹਰੀ ਸੁਰੱਖਿਆ ਦੀ ਗਰੰਟੀ ਦਾ ਨਾਮ ਹੋਵੇਗਾ ਖਾਲਸਾ ਰਾਜ। ਬਾਕੀ ਗੱਲ ਅਗਲੇ ਭਾਗ ਵਿੱਚ ਕਰਾਂਗੇ, ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।